ਹਾਂ ਬਈ ਦੋਸਤੋ, ਅੱਜ ਆਪਾਂ ਪਹੁੰਚੇ ਗਰਾਊਂਡ ਵਿੱਚ ਤੇ ਇੱਕ ਤੁਹਾਨੂੰ ਚੀਜ਼ ਦਿਖਾ ਲੈਣੀ ਆ, ਨਵੀਂ ਚੀਜ਼ ਆ ਬੱਚਿਆਂ ਦੇ ਲਈ ਪਿੰਡ ਜਮਸ਼ੇਰ ਦੇ ਗਰਾਊਂਡ ਵਿੱਚ ਵੀ ਪੀਂਘਾਂ ਲੱਗ ਗਈਆਂ ਵੀ। ਹੁਣ ਨਿਆਣੇ ਆਪ ਹੀ ਲੱਗੇ ਆ, ਦੇਖੋ ਮਿੱਟੀ ਪਾਉਣ ਤੇ ਐਨ ਪੱਧਰਾ ਕਰਨ। ਛੋਟੇ ਛੋਟੇ ਬੱਚੇ ਜਿਹੜੇ ਇੱਥੇ ਆਣ ਕੇ ਝੂਟੇ ਲਿਆ ਕਰੂਗੇ ਤੇ ਨਾਲ ਉਹ ਪਰਲੇ ਪਾਸੇ ਥੋੜ੍ਹੇ ਜਿਹੇ ਵੱਡੇ ਬੱਚੇ, ਜਿੱਦਾਂ ਮਤਲਬ ਚੌਦਾਂ ਪੰਦਰਾਂ ਸਾਲਾਂ ਵਾਲੇ, ਉਹਨਾਂ ਲਈ ਲੱਗ ਗਈਆਂ। ਮਤਲਬ ਵੱਡਾ ਬੰਦਾ ਵੀ ਬਹਿ ਸਕਦਾ, ਉਹ ਜ- ਵੱਡੀਆਂ ਆ ਤੇ ਆਹ ਛੋਟੀਆਂ ਪੀਂਘਾਂ ਇੱਧਰ ਲੱਗ ਗਈਆਂ। ਤੇ ਇੱਧਰ ਭਾਜੀ ਹੁਣੀ ਲੱਗੇ ਆ, ਚਾਚੇ ਹੁਣੀ ਲੱਗੇ ਆ ਐਨ ਪੱਧਰਾ ਕਰਨ, ਮਿੱਟੀ ਸਟਾ ਕੇ ਐਨ ਉੱਤੇ ਥੱਲੇ ਪੱਧਰਾ ਕਰ ਦਿੱਤਾ ਆ ਵੀ ਤੁਸੀਂ ਹੁਣ ਆਓ ਤੇ ਆਣ ਕੇ ਇੱਥੇ ਝੂਟੇ ਲਓ, ਆਪਣੇ ਬੱਚਿਆਂ ਨੂੰ ਝੂਟੇ ਦਵਾਓ। ਆ ਬਿੱਲੇ ਅੰਕਲ ਦੇ ਜਿੱਦਾਂ ਯਤਨਾਂ ਸਦਕਾ ਇਹਨਾਂ ਨੇ ਮਾਇਆ ਖਰਚੀ ਆ ਤੇ ਆਹ ਜਿਹੜਾ ਕੰਮ ਨੇਪਰੇ ਚੜ੍ਹਿਆ ਆ। ਐਨ ਆਰ ਆਈ ਬ੍ਰਦਰ ਆਪਣੇ, ਐਨ ਆਰ ਆਈ ਵੀਰ ਇਹ ਬਿੱਲਾ ਅੰਕਲ ਜੀ, ਤੇ ਇਹਨਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਮਾਇਆ ਜਿਹੜੀ ਕੱਢ ਕੇ ਤੇ ਬੱਚਿਆਂ ਦੇ ਖੇਡਣ ਦੇ ਲਈ ਇਹ ਗਰਾਊਂਡ ਦੇ ਵਿੱਚ ਜਿਹੜਾ ਉਪਰਾਲਾ ਕੀਤਾ ਬਈ, ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਇਹਨਾਂ ਦਾ ਕਰਦੇ ਹਾਂ ਅਸੀਂ ਧੰਨਵਾਦ। ਤੇ ਤੁਸੀਂ ਕੱਲ੍ਹ ਤੋਂ ਕੱਲ੍ਹ ਤੋਂ ਸ਼ਾਮ ਤੋਂ ਸ਼ਾਇਦ ਸ਼ੁਰੂਆਤ ਹੋ ਜਾਵੇ, ਕਿਉਂਕਿ ਥੱਲੇ ਮਿੱਟੀ ਪਰਲੇ ਪਾਸੇ ਪਾਉਣ ਵਾਲੀ ਰਹਿੰਦੀ ਆ, ਉਹ ਫਿਰ ਬੈਲੈਂਸ ਜਿਹਾ ਬਣ ਜਾਂਦਾ ਹੈ ਨਾ, ਕੋਈ ਬੱਚਾ ਡਿੱਗਦਾ ਡੁੱਗਦਾ ਨਹੀਂ। ਤੇ ਉੱਦਾਂ ਉੱਬੜ ਖੁੱਬੜ ਜਿਹੀ ਸੀਗੀ ਥੱਲੇ, ਫਿਰ ਨਾਲੇ ਰੋੜੇ ਰਾੜੇ ਮਾੜੇ ਮੋਟੇ ਜਿਹੜੇ ਹੁੰਦੇ ਉਹ ਵੀ ਦੱਬ ਹੋ ਗਏ ਆ। ਤੇ ਤਾਂ ਕਰਕੇ ਵੀ ਹੁਣ ਸ਼ੁਰੂਆਤ ਇਹਦੀ ਕਹਿੰਦੇ ਕੱਲ੍ਹ ਨੂੰ ਕਰ ਦੇਵਾਂਗੇ ਤੇ ਕੱਲ੍ਹ ਨੂੰ ਹੋ ਜਾਣੀ ਹੈ ਸ਼ੁਰੂਆਤ। ਨਿਆਣੇ ਆਪ ਹੀ ਲੱਗੇ ਆ ਮਿਹਨਤ ਕਰਨ, ਚੱਲਦੀ ਕਿ ਨਹੀਂ ਕਹੀ, ਇਹਨਾਂ ਨੇ ਝੂਟੇ ਲੈਣੇ ਆ, ਨਾਲੇ ਤਾਂ ਇਹਨਾਂ ਤੰਦਰੁਸਤੀ ਰਹੂਗੀ ਗਰਾਊਂਡ ਵਿੱਚ। ਹੁਣ ਤੁਹਾਨੂੰ ਮੈਂ ਆਲੇ ਦੁਆਲੇ ਘੁਮਾ ਕੇ ਵੀ ਦਿਖਾ ਲੂੰਗਾ ਕੈਮਰਾ ਵੀ ਹੁਣ ਜਿੱਦਾਂ ਆਉਣ ਲੱਗ ਪਏ ਆ ਪਿੰਡ ਦੇ ਬੰਦੇ ਬੀਬੀਆਂ ਸੈਰ ਕਰਨ ਤੇ ਗਰਾਊਂਡ ਵਿੱਚ ਪੂਰਾ ਐਨ ਇਸ ਵੇਲੇ ਰੱਛ ਆ। ਤੇ ਆਹ ਮੈਨੂੰ ਇਹਦਾ ਨਾਮ ਵੀ ਦੱਸਿਓ ਕਮੈਂਟ ਕਰਕੇ, ਅੱਜ ਇਹਦੇ ਨਾਲ ਮਿੱਟੀ ਖਿੱਚਦੇ ਇਹਨੂੰ ਕੀ ਕਹਿੰਦੇ ਆ, ਕਈਆਂ ਨੂੰ ਪਤਾ ਨਹੀਂ ਹੋਣਾ ਤੇ ਇਹ ਤੁਸੀਂ ਦੱਸਣਾ ਮੈਨੂੰ ਵੀ ਇਹਨੂੰ ਕੀ ਕਹਿੰਦੇ ਕੀ ਆ। ਤੇ ਅੰਕਲ ਵੀ ਆ ਗਏ ਆਪ ਸਾਹ ਲੈ ਲੈ ਕੇ ਵਿਚਾਰਿਆਂ ਨੇ, ਪਹਿਲਾਂ ਸਿਆਣੇ ਵੀ ਨਾਲ ਲੱਗੇ, ਫਿਰ ਨਿਆਣੇ ਵੀ ਦੇਖ ਕੇ ਆ ਗਏ, ਸਾਹ ਲੈ ਲੈ ਕੇ ਆਪ ਵੀ ਲੱਗੇ ਆ ਤੇ ਸਾਰਾ ਕੁਛ ਆਪਣੇ ਹੱਥੀਂ ਕਰਨ ਡਏ ਆ। ਤੇ ਆਹ ਦੇਖੋ ਗਰਾਊਂਡ ਹੁਣ ਕਿੰਨੀ ਸੋਹਣੀ, ਉਹ ਪਰਲੇ ਪਾਸੇ ਵਾਲੀਬਾਲ ਦਾ ਨੈੱਟ ਵੀ ਲੱਗਾ ਆ ਤੇ ਜਿਨ੍ਹਾਂ ਨੇ ਵਾਲੀਬਾਲ ਖੇਡਣਾ ਤੇ ਉਹ ਵੀ ਖੇਡ ਸਕਦੇ ਆ। ਤੇ ਆਲੇ ਦੁਆਲੇ ਰੇਲਿੰਗ ਵੀ ਪੂਰੀ ਹੋ ਗਈ ਆ ਤੇ ਰੇਲਿੰਗ ਦੇ ਵਿੱਚ ਵੀ ਤੁਸੀਂ ਜਾ ਕੇ ਤੇ ਆਪਣਾ ਉੱਥੇ ਸੈਰ ਕਰ ਸਕਦੇ ਆ। ਉਹ ਦੇਖੋ ਆਲੇ ਦੁਆਲੇ ਘੁੰਮਦੇ ਵੀ ਆ ਸਾਰੇ, ਉਹ ਬੱਚੇ ਵੀ ਨਿੱਕੇ ਨਿੱਕੇ ਘੁੰਮਦੇ ਆ। ਇਹ ਜਮਸ਼ੇਰ ਦੀ ਗਰਾਊਂਡ ਦੇ ਵਿੱਚ ਤੁਸੀਂ ਆਪਣਾ ਜਿਹੜਾ ਦੇਖ ਸਕਦੇ ਆ ਜਾ ਕੇ। ਤੇ ਉੱਥੇ ਆਹ ਦੇਖ ਲਓ ਬੱਚੇ ਇੱਧਰ ਕ੍ਰਿਕਟ ਵੀ ਖੇਡਦੇ ਆ। ਮਤਲਬ ਗਰਾਊਂਡ ਹੁਣ ਇੱਕ ਦੋ ਵਾਰੀ ਵਾਹੀ ਆ ਮੁੰਡਿਆਂ ਨੇ ਤੇ ਵਾਹ ਕੇ ਤੇ ਘਾਹ ਘੂਹ ਜਿਹਾ ਮਰ ਗਿਆ ਆ ਤੇ ਹੋ ਗਈ ਆ ਪੱਧਰੀ। ਤੇ ਅੱਗੇ ਘਾਹ ਜਿਹਾ ਬਰਸਾਤਾਂ 'ਚ ਬਹੁਤ ਹੋ ਗਿਆ ਸੀ, ਤਾਂ ਕਰਕੇ ਹੁਣ ਗਰਾਊਂਡ ਜਿਹੜੀ ਆ ਐਨ ਪੱਧਰੀ ਹੋ ਗਈ ਆ। ਭਾਈ ਆਇਆ ਕਰੋ, ਜੇ ਆਪਾਂ ਆਵਾਂਗੇ ਤੇ ਉੱਤੇ ਚੱਲਦੇ ਰਵਾਂਗੇ ਤੇ ਵਰਤਦੇ ਰਵਾਂਗੇ ਚੀਜ਼ ਨੂੰ, ਫੇਰ ਜਿੱਦਾਂ ਚੀਜ਼ ਖਰਾਬ ਨਹੀਂ ਹੁੰਦੀ, ਨਹੀਂ ਤਾਂ ਫੇਰ ਉਹੀ ਘਾਹ ਕੱਖ ਸਾਰਾ ਕੁਝ ਹੋ ਜਾਂਦਾ ਨਾ। ਇੱਕ ਸੇਫਟੀ ਰਹਿੰਦੀ ਆ, ਚਾਰ ਦੀਵਾਰੀ ਕੀਤੀ ਹੋਈ ਆ ਤੇ ਤਾਂ ਕਰਕੇ ਬਈ ਕੋਈ ਡਰ ਨਹੀਂ ਹੈਗਾ ਤੁਹਾਡੇ ਬੱਚੇ ਸੇਫਟੀ ਨਾਲ ਬਾਹਰ। ਜਿੱਦਾਂ ਹੁਣ ਤੁਸੀਂ ਰੋਡ ਦੇ ਉੱਤੇ ਸੈਰ ਕਰਦੇ ਆ ਜਾਂ ਉੱਦਾਂ ਉੱਥੇ ਕਾਰਾਂ, ਗੱਡੀਆਂ, ਮੋਟਰਸਾਈਕਲ ਹੁੰਦੇ ਆ, ਬੱਚੇ ਤੁਹਾਡੇ ਨਾਲ ਹੁੰਦੇ ਆ ਨਾ। ਹੁਣ ਤੁਸੀਂ ਇੱਥੇ ਆਣ ਕੇ ਤਾਂ ਆਪਣਾ ਐਨ ਪੂਰੇ ਕਰ ਸਕਦੇ ਆ ਸੈਰ, ਆਪਣਾ ਵਧੀਆ ਤਰੀਕੇ ਨਾਲ ਟਾਈਮ ਸਪੈਂਡ ਕਰ ਸਕਦੇ ਆ। ਆਹ ਦੇਖੋ, ਬੱਚੇ ਲੈਂਦੇ ਆ ਨਜ਼ਾਰੇ ਗਰਾਊਂਡ ਦੇ ਵਿੱਚ। ਅਤੇ ਇਹ ਜਿਹੜੀ ਜਮਸ਼ੇਰ ਮਾਨਾ ਦੇ ਪਾਸੇ ਦੀ ਗਰਾਊਂਡ ਆ ਬਈ ਤੁਹਾਡਾ ਇੰਤਜ਼ਾਰ ਕਰ ਰਹੀ ਆ। ਅਤੇ ਆਣ ਕੇ ਖੇਡੋ, ਕੂਦੋ ਅਤੇ ਆਪਣੇ ਬੱਚਿਆਂ ਨੂੰ ਲੈ ਕੇ ਆਓ, ਆਪ ਆਓ। ਅਤੇ ਪੂਰੀ ਐਨ ਤਿਆਰੀ, ਬਸ ਹੋਰ ਇੱਕ ਦੋ ਦਿਨਾਂ ਤਾਈਂ ਪ੍ਰੋਪਰ ਹੋ ਜਾਣਾ ਕੰਮ। ਅਤੇ ਫਿਰ ਉਦੋਂ ਬਾਅਦ 'ਚ ਤੁਹਾਨੂੰ ਖੁੱਲ੍ਹੇ ਸੱਦੇ ਭਾਈ, ਆਓ, ਆਪਣੀ ਸੈਰ ਕਰੋ, ਆਪਣਾ ਜੋ ਤੁਹਾਨੂੰ ਚੰਗਾ ਲੱਗਦਾ ਕਰੋ। ਅਤੇ ਆਹ ਨਿੱਕੇ ਨਿੱਕੇ ਬੱਚੇ ਤਾਂ ਆਉਣੇ ਸ਼ੁਰੂ ਹੋ ਗਏ ਆ ਅਤੇ ਇੱਧਰ ਵੀ ਸੈਰ ਵੀ ਕਰਦੇ ਆਲੇ ਦੁਆਲੇ ਸਾਰੇ ਜਣੇ। ਅਤੇ ਚਲੋ ਜੀ, ਧੰਨਵਾਦ ਆ ਜਿਹੜੇ ਵੀਰਾਂ ਨੇ ਇਹ ਉਪਰਾਲਾ ਕੀਤਾ ਆ। ਅਤੇ ਅਗਾਂਹ ਹੋਰ ਵੀ ਦੇ ਦੇਖਦੇ ਕੋਈ ਵੀਰ ਹੋਊਗਾ ਅਤੇ ਕੋਈ ਜਿੱਦਾਂ ਮਤਲਬ ਆਪਣੇ ਵੱਲੋਂ ਕੋਈ ਚੀਜ਼ ਲਵਾਉਣੀ ਚਾਹੁੰਦਾ ਹੋਵੇ, ਆਪ ਪੈਸੇ ਖਰਚ ਕੇ ਹੱਥੀਂ ਆਪਣੇ, ਅਤੇ ਕੋਈ ਚੀਜ਼ ਜਿੱਦਾਂ ਉੱਥੇ ਜਿੱਦਾਂ ਜਿੰਮ ਲਈ ਕੋਈ ਸਮਾਨ ਜਾਂ ਪੰਚਾਇਤ ਨੂੰ ਵੀ ਚਾਹੀਦਾ ਕੋਈ ਨਾ ਕੋਈ ਮਾੜਾ ਮੋਟਾ ਆਲੇ ਦੁਆਲੇ ਲੱਗ ਜਾਣਾ ਨਾ ਚੀਜ਼ਾਂ, ਜਿੱਦਾਂ ਪੰਚਾਇਤ ਨੂੰ ਫੰਡ ਆਉਂਦਾ ਆ ਜਿੰਮਾਂ ਲਈ ਜਾਂ ਹੋਰ ਤਰੀਕੇ ਨਾਲ, ਅਤੇ ਉਹ ਵੀ ਉੱਥੇ ਦੋ ਚਾਰ ਮਸ਼ੀਨਾਂ ਲੱਗ ਜਾਣ, ਜਿਨ੍ਹਾਂ ਨੇ ਮਤਲਬ ਜਿੱਦਾਂ ਆਪਣੀ ਐਕਸਰਸਾਈਜ਼ ਕਰਨੀ ਆ ਸਵੇਰੇ ਸ਼ਾਮ, ਉਹ ਆਪਣੀ ਐਕਸਰਸਾਈਜ਼ ਕਰ ਸਕਦੇ ਆ। ਜਗ੍ਹਾ ਆਪਣੇ ਤੋਂ ਹੈਗੀ ਆ ਅਤੇ ਪਿੰਡ ਦੇ ਲੋਕਾਂ ਦੇ ਲਈ ਕੰਮ ਆਊਗੀ ਅਤੇ ਪਿੰਡ ਦੇ ਲੋਕ ਜਿਹੜੇ ਉਹ ਤੰਦਰੁਸਤ ਰਹਿਣਗੇ। ਸੋ ਆਹ ਦੇਖ ਲਓ ਜੀ। ਅਤੇ ਹੋਰ ਵੀਰ ਵੀ ਜਿਹੜੇ ਕੋਈ ਮਸ਼ੀਨ ਮਸ਼ੂਨ ਲਵਾ ਕੇ ਦੇਣਾ ਚਾਹੁੰਦੇ ਆ ਭਾਈ, ਪਹਿਲ ਦੇ ਆਧਾਰ 'ਤੇ ਲਵਾ ਦਿਓ, ਤਾਂ ਕਿ ਇੱਕ ਤੁਹਾਡੀ ਨਿਸ਼ਾਨੀ ਰਹੂਗੀ ਵੀ ਹਾਂਜੀ ਵੀ ਆਪਾਂ ਜਿਹੜੇ ਪਿੰਡ ਦੇ ਆਪਣੇ ਲੋਕ ਆ ਉਹਨਾਂ ਦੇ ਲਈ ਆਪਾਂ ਕੋਈ ਵਧੀਆ ਉਪਰਾਲਾ ਕੀਤਾ। ਅਤੇ ਬੱਚੇ ਵੀ ਖੁਸ਼ ਰਹਿਣਗੇ। ਬੱਚੇ ਜੇ ਖੁਸ਼ ਹੋ ਗਏ ਤਾਂ ਫਿਰ ਸਮਝ ਲਓ ਪਰਮਾਤਮਾ ਖੁਸ਼ ਹੋ ਗਿਆ। ਸੋ ਆਪਾਂ ਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜੀ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਹਾਂ ਆਗਿਆ। ਤੁਹਾਨੂੰ ਇਹ ਉਪਰਾਲਾ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ। ਧੰਨਵਾਦ।